ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਡੂੰਘੇ ਵਿਸ਼ੇ ਤੇ ਗੱਲ ਕਰਾਂਗੇ ਜੋ ਸਾਨੂੰ ਹਕੀਕਤ ਦੀ ਅਸਲੀਅਤ ਦੇ ਹੋਰ ਨੇੜੇ ਲੈ ਜਾਵੇਗਾ। ਇਹ ਵਿਚਾਰ ਸਿੱਧਾ ਗੁਰਬਾਣੀ ਵਿੱਚੋਂ ਲਿਆ ਗਿਆ ਹੈ। ਬਿਲਕੁਲ, ਇਹ ਅਹਿਸਾਸ ਕਿ ਅਸੀਂ ਕਿਸੇ ਬਹੁਤ ਹੀ ਵੱਡੀ ਬੇਅੰਤ ਚੀਜ਼ ਦਾ ਇੱਕ ਛੋਟਾ ਜਿਹਾ ਹਿੱਸਾ ਹਾਂ, ਇਹ ਇੱਕ ਐਸਾ ਤਜਰਬਾ ਹੈ ਜੋ ਲਗਭਗ ਹਰ ਕਿਸੇ ਨੇ ਮਹਿਸੂਸ ਕੀਤਾ ਹੈ ਤੇ ਇਹੀ ਸਾਡੀ ਅੱਜ ਦੀ ਵਿਚਾਰ ਚਰਚਾ ਦਾ ਸ਼ੁਰੂਆਤੀ ਬਿੰਦੂ ਹੈ। ਗੁਰਬਾਣੀ ਦੀ ਇਹ ਤੁਕ ਸਾਨੂੰ ਦੱਸਦੀ ਹੈ ਕਿ ਇਹ ਜੋ ਸਾਰਾ ਬ੍ਰਹਿਮੰਡ ਹੈ, ਇਹ ਕੋਈ ਐਵੇਂ ਹੀ ਬਣਿਆ ਹੋਇਆ ਚੀਜ਼ਾਂ ਦਾ ਢੇਰ ਨਹੀਂ ਹੈ। ਨਹੀਂ, ਇਹ ਤਾਂ ਇੱਕ ਸੱਚੇ ਸਿਰਜਣਹਾਰ ਦੀ ਸੱਚੀ ਸੋਚ ਸਮਝ ਕੇ ਬਣਾਈ ਗਈ ਇੱਕ ਸ਼ਾਨਦਾਰ ਰਚਨਾ ਹੈ। ਤਾਂ ਫਿਰ ਸਵਾਲ ਇਹ ਹੈ ਕਿ ਇਹ ਰਚਨਾ ਹੈ ਕਿੰਨੀ ਵੱਡੀ? ਵੇਖੋ, ਗੁਰਬਾਣੀ ਇੱਕ ਇਹੋ ਜਿਹੇ ਬ੍ਰਹਮੰਡ ਬਾਰੇ ਦੱਸਦੀ ਹੈ ਜੋ ਇੰਨਾ ਜ਼ਿਆਦਾ ਵਿਸ਼ਾਲ ਹੈ ਕਿ ਸਾਡੇ ਮਾਪਣ ਦੇ, ਸਾਡੇ ਗਿਣਨ ਦੇ ਸਾਰੇ ਤਰੀਕੇ ਉਸ ਅੱਗੇ ਫੇਲ ਹੋ ਜਾਂਦੇ ਨੇ। ਚਲੋ ਇਸ ਗੱਲ ਨੂੰ ਥੋੜਾ ਹੋਰ ਖੋਲ੍ਹਦੇ ਹਾਂ। ਇਸ ਵਿਸ਼ਾਲਤਾ ਨੂੰ ਸਮਝਾਉਣ ਲਈ ਗੁਰਬਾਣੀ ਸਾਨੂੰ ਇੱਕ ਤਰ੍ਹਾਂ ਦਾ ਬ੍ਰਹਿਮੰਡੀ ਨਕਸ਼ਾ ਦਿੰਦੀ ਹੈ। ਇਸ ਨਕਸ਼ੇ ਦੀਆਂ ਕਈ ਪਰਤਾਂ ਨੇ ਜੋ ਛੋਟੇ ਤੋਂ ਵੱਡੇ ਵੱਲ ਜਾਂਦੀਆਂ ਨੇ। ਇਸ ਨੂੰ ਸਮਝਣ ਲਈ ਤਿੰਨ ਖਾਸ ਸ਼ਬਦ ਵਰਤੇ ਗਏ ਨੇ। ਸਭ ਤੋਂ ਪਹਿਲੀ ਪਰਤ ਹੈ ਖੰਡ। ਇਸ ਨੂੰ ਤੁਸੀਂ ਵੱਡੇ-ਵੱਡੇ ਖੇਤਰ ਜਾਂ ਇਲਾਕੇ ਸਮਝ ਸਕਦੇ ਹੋ।
ਖੰਡ ਤੋਂ ਅੱਗੇ ਆਉਂਦਾ ਹੈ ਮੰਡਲ। ਮੰਡਲ ਯਾਨੀ ਕਿ ਸਿਸਟਮ, ਜਿਵੇਂ ਕਿ ਸਾਡੀਆਂ ਗੈਲੈਕਸੀਆਂ, ਤੇ ਹਰ ਇੱਕ ਮੰਡਲ ਦੇ ਵਿੱਚ ਅਣਗਿਣਤ ਖੰਡ ਹੁੰਦੇ ਨੇ।
ਅਤੇ ਫਿਰ ਸਭ ਤੋਂ ਅਖੀਰ ਵਿੱਚ ਆਉਂਦਾ ਹੈ ਬ੍ਰਹਿਮੰਡ। ਇਸ ਵਿੱਚ ਸਾਰੇ ਦੇ ਸਾਰੇ ਮੰਡਲ ਤੇ ਖੰਡ ਆ ਜਾਂਦੇ ਨੇ। ਪਰ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹ ਸਿਰਫ ਇੱਕ ਨਹੀਂ ਹੈ।
ਇਹੀ ਤਾਂ ਸਾਰੀ ਗੱਲ ਦਾ ਨਿਚੋੜ ਹੈ। ਗੁਰਬਾਣੀ ਕਹਿੰਦੀ ਹੈ ਕਿ ਇਹ ਖੰਡ, ਮੰਡਲ ਤੇ ਬ੍ਰਹਮੰਡ ਅਨੰਤ ਨੇ। ਇਹਨਾਂ ਦਾ ਕੋਈ ਅੰਤ ਨਹੀਂ, ਕੋਈ ਹੱਦ ਨਹੀਂ। ਇਹਨਾਂ ਨੂੰ ਗਿਣਨ ਦੀ ਕੋਸ਼ਿਸ਼ ਕਰਨਾ ਇੱਕ ਫਜ਼ੂਲ ਦੀ ਕੋਸ਼ਿਸ਼ ਹੈ। ਇਹਨਾਂ ਦੀ ਗਿਣਤੀ ਹੋ ਹੀ ਨਹੀਂ ਸਕਦੀ।
ਇਸ ਅਨੰਤਤਾ ਦੇ ਵਿਚਾਰ ਨੂੰ ਹੋਰ ਪੱਕਾ ਕਰਨ ਲਈ ਗੁਰਬਾਣੀ ਇੱਕ ਬਹੁਤ ਹੀ ਸ਼ਕਤੀਸ਼ਾਲੀ ਸ਼ਬਦ ਨੂੰ ਵਾਰ-ਵਾਰ ਵਰਤਦੀ ਹੈ, ਅਸੰਖ। ਅਸੰਖ, ਇਸ ਦਾ ਮਤਲਬ ਹੀ ਹੈ ਅਣਗਿਣਤ, ਉਹ ਚੀਜ਼ ਜਿਸ ਦੀ ਗਿਣਤੀ ਕਰਨੀ ਨਾਮੁਮਕਿਨ ਹੋਵੇ, ਜੋ ਸਾਡੀ ਗਿਣਤੀ ਦੀ ਸਮਝ ਤੋਂ ਹੀ ਪਰੇ ਹੋਵੇ। ਗੁਰਬਾਣੀ ਇਸ ਸ਼ਬਦ ਨੂੰ ਇੱਕ ਤਾਲ ਦੀ ਤਰ੍ਹਾਂ ਦੁਹਰਾਉਂਦੀ ਹੈ ਤਾਂ ਜੋ ਇਹ ਗੱਲ ਸਾਡੇ ਮਨ ਵਿੱਚ ਬੈਠ ਜਾਵੇ।
ਅਤੇ ਇਹ ਸਿਰਫ ਅਸਮਾਨ ਦੇ ਗ੍ਰਹਿਾਂ ਤੇ ਤਾਰਿਆਂ ਦੀ ਗੱਲ ਨਹੀਂ ਹੋ ਰਹੀ। ਅਸੰਖ ਸ਼ਬਦ ਹਰ ਉਸ ਚੀਜ਼ ਤੇ ਲਾਗੂ ਹੁੰਦਾ ਹੈ ਜਿਸ ਦੀ ਅਸੀਂ ਕਲਪਨਾ ਕਰ ਸਕਦੇ ਹਾਂ। ਅਗਲੀਆਂ ਕੁਝ ਸਲਾਈਡਾਂ ਵਿੱਚ ਇਸ ਦੀ ਤਾਲ ਤੇ ਜ਼ਰਾ ਗੌਰ ਕਰਨਾ, ਇਹ ਸਿੱਧਾ ਬਾਣੀ ਵਿੱਚੋਂ ਹੈ।
ਯਾਨੀ ਕਿ ਜਪ ਕਰਨ ਵਾਲੇ, ਉਸ ਪਰਮਾਤਮਾ ਨੂੰ ਯਾਦ ਕਰਨ ਵਾਲੇ ਵੀ ਅਸੰਖ ਨੇ ਤੇ ਉਹਨਾਂ ਦੇ ਪਿਆਰ ਕਰਨ ਦੇ ਤਰੀਕੇ ਵੀ ਅਸੰਖ ਨੇ।
ਅਣਗਿਣਤ ਹੀ ਭਗਤ ਨੇ ਜੋ ਉਸ ਦੇ ਗੁਣਾਂ ਤੇ ਗਿਆਨ ਦੀ ਵਿਚਾਰ ਕਰ ਰਹੇ ਨੇ।
ਪਰ ਗੱਲ ਇੱਥੇ ਹੀ ਨਹੀਂ ਰੁਕਦੀ। ਉਸੇ ਸਾਹ ਵਿੱਚ ਗੁਰਬਾਣੀ ਕਹਿੰਦੀ ਹੈ ਕਿ ਅਸੰਖ ਹੀ ਮੂਰਖ ਨੇ ਜੋ ਅਗਿਆਨਤਾ ਦੇ ਘੋਰ ਹਨੇਰੇ ਵਿੱਚ ਭਟਕ ਰਹੇ ਨੇ।
ਤੇ ਅਸੰਖ ਹੀ ਚੋਰ ਨੇ, ਹਰਾਮ ਦੀ ਕਮਾਈ ਖਾਣ ਵਾਲੇ ਨੇ।
ਤਾਂ ਇੱਥੇ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ। ਇੱਕ ਪਾਸੇ ਸੰਤ ਤੇ ਭਗਤ ਤੇ ਦੂਜੇ ਪਾਸੇ ਮੂਰਖ ਤੇ ਚੋਰ। ਦੋਵਾਂ ਲਈ ਇੱਕੋ ਸ਼ਬਦ ਅਸੰਖ ਕਿਉਂ ਵਰਤਿਆ ਗਿਆ?
ਇਹੀ ਤਾਂ ਸਾਰਾ ਨੁਕਤਾ ਹੈ। ਜਦੋਂ ਬਾਣੀ ਚੰਗੇ ਤੇ ਮਾੜੇ ਦੋਵਾਂ ਨੂੰ ਬਰਾਬਰ ਅਸੰਖ ਯਾਨੀ ਅਣਗਿਣਤ ਕਹਿੰਦੀ ਹੈ, ਤਾਂ ਉਹ ਸਾਨੂੰ ਸਾਡੇ ਇਨਸਾਨੀ ਨਿਰਣੇ ਤੋਂ ਬਹੁਤ ਉੱਪਰ ਦੀ ਇੱਕ ਹਕੀਕਤ ਵੱਲ ਇਸ਼ਾਰਾ ਕਰ ਰਹੀ ਹੈ। ਮਤਲਬ ਕਿ ਉਸ ਸਿਰਜਣਹਾਰ ਦੀ ਨਜ਼ਰ ਵਿੱਚ ਇਹ ਸਿਰਫ ਹੋਂਦ ਦੇ ਅਣਗਿਣਤ ਰੂਪ ਨੇ। ਉਸ ਲਈ ਸਾਡੇ ਬਣਾਏ ਹੋਏ ਚੰਗੇ ਮਾੜੇ ਦੇ ਲੇਬਲ ਮਾਇਨੇ ਨਹੀਂ ਰੱਖਦੇ। ਧਿਆਨ ਇਸ ਤੇ ਹੈ ਕਿ ਹੋਂਦ ਦਾ ਦਾਇਰਾ ਕਿੰਨਾ ਵਿਸ਼ਾਲ, ਕਿੰਨਾ ਅਨੰਤ ਹੈ। ਇਹ ਵਿਚਾਰ ਅਸਲ ਵਿੱਚ ਸਾਨੂੰ ਸਾਡੀ ਇੱਕ ਆਦਤ ਛੱਡਣ ਲਈ ਕਹਿ ਰਿਹਾ ਹੈ। ਕਿਹੜੀ ਆਦਤ? ਹਰ ਚੀਜ਼ ਨੂੰ ਤੋਲਣ ਦੀ, ਮਾਪਣ ਦੀ, ਉਸ ਤੇ ਚੰਗੇ ਮਾੜੇ ਦਾ ਠੱਪਾ ਲਗਾਉਣ ਦੀ। ਇਹ ਕਹਿੰਦਾ ਹੈ ਕਿ ਲੇਬਲ ਲਗਾਉਣਾ ਛੱਡੋ ਤੇ ਸਿਰਫ ਇਸ ਵਿਸ਼ਾਲਤਾ ਦੇ ਗਵਾਹ ਬਣੋ।
ਤਾਂ ਫਿਰ ਅਗਲਾ ਸਵਾਲ ਇਹ ਹੈ ਕਿ ਜੇਕਰ ਹਕੀਕਤ ਇੰਨੀ ਵਿਸ਼ਾਲ ਹੈ ਕਿ ਉਸ ਨੂੰ ਗਿਣਿਆ ਹੀ ਨਹੀਂ ਜਾ ਸਕਦਾ, ਤਾਂ ਫਿਰ ਇੱਕ ਇਨਸਾਨ ਨੂੰ ਕੀ ਕਰਨਾ ਚਾਹੀਦਾ ਹੈ? ਸਾਡਾ ਕੀ ਰਵੱਈਆ ਹੋਣਾ ਚਾਹੀਦਾ ਹੈ?
ਦੇਖੋ, ਇਸ ਦਾ ਜਵਾਬ ਦਿਮਾਗ ਨਾਲ ਗਿਣਤੀ ਮਿਣਤੀ ਕਰਨ ਵਿੱਚ ਨਹੀਂ, ਸਗੋਂ ਦਿਲ ਨਾਲ ਜੁੜਨ ਵਿੱਚ ਹੈ। ਰਸਤਾ ਸ਼ਰਧਾ ਦਾ ਹੈ, ਧਿਆਨ ਦਾ ਹੈ ਅਤੇ ਆਪਣੀ ਮੈਂ ਮੈਂ ਯਾਨੀ ਹਉਮੈ ਨੂੰ ਛੱਡਣ ਦਾ ਹੈ। ਬਹੁਤ ਖੂਬਸੂਰਤ ਗੱਲ ਹੈ। ਮਕਸਦ ਸ੍ਰਿਸ਼ਟੀ ਦੇ ਰੁੱਖ ਦੇ ਪੱਤੇ ਗਿਣਨਾ ਨਹੀਂ ਹੈ, ਸਗੋਂ ਪੂਰੇ ਜੰਗਲ ਦੀ ਵਿਸ਼ਾਲਤਾ ਨੂੰ ਦੇਖ ਕੇ ਹੈਰਾਨ ਹੋਣਾ ਤੇ ਉਸ ਨੂੰ ਮਹਿਸੂਸ ਕਰਨਾ ਹੈ। ਇਹ ਆਨੰਦ ਦਾ ਅਨੁਭਵ ਕਰਨ ਬਾਰੇ ਹੈ, ਉਸ ਨੂੰ ਅੰਕਾਂ ਵਿੱਚ ਬੰਨ੍ਹਣ ਬਾਰੇ ਨਹੀਂ। ਅਤੇ ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ। ਸਾਡੇ ਨਾਲ ਇਸ ਸਫ਼ਰ ਤੇ ਆਉਣ ਲਈ ਬਹੁਤ-ਬਹੁਤ ਧੰਨਵਾਦ।